ਹੈਲੋ ਦੋਸਤੋ, ਇੱਕ ਵਾਰੀ ਤੁਹਾਡਾ ਫੇਰ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਅਸੀਂ ਗੱਲ ਕਰਾਂਗੇ present indefinite tense ਦੀ। ਪਿਛਲੀ ਵੀਡੀਓ ਦੇ ਵਿੱਚ ਅਸੀਂ ਜੋ tenses made easy series ਸ਼ੁਰੂ ਕੀਤੀ ਸੀ, ਅਸੀਂ ਗੱਲ ਕੀਤੀ ਸੀ ਕਿ tenses ਕੀ ਹੁੰਦੇ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਬਣਾਉਂਦੇ ਆ ਤੇ ਨਾਲੇ ਅਸੀਂ ਇਹ ਵੀ ਜ਼ਿਕਰ ਕੀਤਾ ਸੀਗਾ ਕਿ ਜਿਹੜੇ tenses ਦੇ ਕਿੰਨੇ ਪ੍ਰਕਾਰ ਹੁੰਦੇ ਨੇ, ਸਬਜੈਕਟ ਕੀ ਹੁੰਦਾ, ਵਰਬ ਕੀ ਹੁੰਦਾ, ਹੈਲਪਿੰਗ ਵਰਬ ਕੀ ਹੁੰਦੀ ਹੈ, ਤੇ ਉਹ ਅਸੀਂ ਬੇਸਿਕਸ ਡਿਸਕਸ ਕੀਤੇ ਸੀ। ਅੱਜ ਅਸੀਂ ਡਿਟੇਲ 'ਚ ਗੱਲ ਕਰਾਂਗੇ present indefinite tense ਦੀ। ਉਹਦੇ ਸਾਰੇ ਆਸਪੈਕਟਸ ਕਵਰ ਕਰਾਂਗੇ, ਜੋ ਪੋਜ਼ਿਟਿਵ ਵਾਲੇ, affirmative ਵਾਲੇ ਸੈਂਟੈਂਸਿਸ ਨੇ ਜਾਂ ਜਿਹੜੇ negative ਵਾਲੇ ਸੈਂਟੈਂਸ ਹੈ ਜਾਂ ਜਿਹੜੇ ਹੈਗੇ ਆ ਕੁਐਸਚਨ ਵਾਲੇ ਸੈਂਟੈਂਸ ਹੈ, interrogative sentences। ਤੇ ਮੇਰੀ ਰਿਕੁਐਸਟ ਹੈ ਕਿ ਵੀਡੀਓ ਚ ਐਂਡ ਤੱਕ ਬਣੇ ਰਹੋ ਤੇ ਜੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ the channel. ਤੋ let us start. ਸਭ ਤੋਂ ਪਹਿਲੇ ਆਪਾਂ ਜਿਹੜਾ present indefinite ਜਿਹੜਾ tense ਹੈਗਾ, ਉਹਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਪਹਿਚਾਨ ਦੀ ਉਹਦੀ ਦੇਖਣਾ ਕਿ ਕਿਹਨੂੰ ਆਪਾਂ present indefinite tense ਜਾਂ present simple tense ਦੀ ਕੈਟਾਗਰੀ ਦੇ ਵਿੱਚ ਰੱਖਣਾ ਵਾ। ਤੇ ਸਭ ਤੋਂ ਪਹਿਲੇ ਉਹਦੀ ਪਹਿਚਾਨ ਇਹ ਹੁੰਦੀ ਹੈ, ਉਹਨਾਂ ਸੈਂਟੈਂਸਿਸ ਦੇ ਵਿੱਚ ਆਉਂਦਾ ਹੈ ਦਾ ਹੈ, ਦੀ ਹੈ, ਦੇ ਹਾਂ, ਦੇ ਹੋ, ਦਾ ਹਾਂ, ਐਟਸੈਟਰਾ। ਜਿਵੇਂ ਰਮੇਸ਼ ਪਤੰਗ ਉਡਾਉਂਦਾ ਹੈ, ਅਸੀਂ ਸਕੂਲ ਜਾਂਦੇ ਹਾਂ, ਤੁਸੀਂ ਫੁੱਟਬਾਲ ਖੇਡਦੇ ਹੋ। ਇਸ ਤੋਂ ਨਾਲ ਨਾਲ ਇਹਨਾਂ ਦੇ ਵਿੱਚ ਉਹ ਸੈਂਟੈਂਸਿਸ ਆਉਂਦੇ ਨੇ ਜਿਹੜੇ ਐਜ਼ ਏ ਹੈਬਿਟ ਅਸੀਂ ਕੋਈ ਚੀਜ਼ ਕਰਦੇ ਹਾਂ, ਸਾਡੀ ਰੂਟੀਨ ਹੁੰਦੀ ਹੈ ਉਹ ਕੰਮ ਕਰਨ ਦੀ, ਜਾਂ ਇੱਕ ਯੂਨੀਵਰਸਲ ਟਰੁੱਥ ਵਾਲੇ ਜਿਹੜੇ ਸੈਂਟੈਂਸ ਹੈ ਜੋ ਹਮੇਸ਼ਾ ਸੱਚਾਈ ਰਹਿੰਦੀ ਹੈ, ਜਿਵੇਂ ਸੂਰਜ ਪੂਰਬ ਚ ਨਿਕਲਦਾ ਵਾ ਤੇ ਇਹ ਸੱਚਾਈ ਹੈ, ਇਹ ਯੂਨੀਵਰਸਲ ਟਰੁੱਥ ਹੈ। ਉਹਨਾਂ ਨੂੰ ਵੀ ਅਸੀਂ ਕੈਟਾਗਰਾਈਜ਼ ਕਰਨੇ ਆ present indefinite ਜਾਂ present simple tense ਦੀ ਕੈਟਾਗਰੀ 'ਚ। ਤੇ ਹੁਣ ਅਸੀਂ ਸਭ ਤੋਂ ਪਹਿਲੇ ਦੇਖਾਂਗੇ ਕਿ ਇਹਨਾਂ ਨੂੰ ਆਪਾਂ ਜਦੋਂ ਪਹਿਚਾਣ ਕਰ ਲਈ, ਫਿਰ ਉਹਨਾਂ ਨੂੰ ਸੈਂਟੈਂਸ ਦੇ ਵਿੱਚ ਕਿਵੇਂ ਬਣਾਉਣਾ ਵਾ। ਤੇ ਸੈਂਟੈਂਸ ਦੇ ਵਿੱਚ ਬਣਾਉਣ ਵਾਸਤੇ ਸਾਨੂੰ ਸਭ ਤੋਂ ਪਹਿਲੇ ਆਪਾਂ ਦੇਖਾਂਗੇ ਆਂਦਾ ਸਬਜੈਕਟ। ਸਬਜੈਕਟ ਜਿਵੇਂ ਪਿਛਲੀ ਵੀਡੀਓ 'ਚ ਵੀ ਆਪਾਂ ਡਿਸਕਸ ਕੀਤਾ ਸੀ, ਮਤਲਬ ਸਬਜੈਕਟ ਦਾ ਮਤਲਬ ਹੁੰਦਾ ਕੰਮ ਕਰਨ ਵਾਲਾ। ਜਿਵੇਂ ਇੱਥੇ ਰਮੇਸ਼ ਹੈ ਕੰਮ ਕਰਨ ਵਾਲਾ, ਇੱਥੇ ਅਸੀਂ ਹਾਂ ਕੰਮ ਕਰਨ ਵਾਲੇ, ਇੱਥੇ ਤੁਸੀਂ ਹੋ ਕੰਮ ਕਰਨ ਵਾਲੇ, ਤੇ ਇਹ ਸਾਡਾ ਹੋ ਗਿਆ ਸਬਜੈਕਟ। ਉਸ ਤੋਂ ਬਾਅਦ ਆਣਾ ਵਰਬ ਦੀ ਫਸਟ ਫਾਰਮ। ਵਰਬ ਦੀਆਂ ਤਿੰਨ ਫਾਰਮਸ ਹੁੰਦੀਆਂ, ਤੁਸੀਂ ਜਾਣਦੇ ਹੋ, ਤੇ ਇੱਥੇ ਆਣੇ ਵਰਬ ਦੀ ਪਹਿਲੀ ਫਾਰਮ। ਲੇਕਿਨ ਜਿੱਥੇ ਥਰਡ ਪਰਸਨ ਸਿੰਗੂਲਰ, ਜਿਵੇਂ ਹੀ, ਸ਼ੀ, ਇਟ ਜਾਂ ਕੋਈ ਨਾਮ ਹੋਏ, ਤੇ ਉੱਥੇ ਅਸੀਂ ਇਹਦੇ ਨਾਲ ਵਰਬ ਦੀ ਫਸਟ ਫਾਰਮ ਦੇ ਨਾਲ ਐਸ ਜਾਂ ਈਐਸ ਲਗਾਉਣਾ। ਹੁਣ ਇਹ ਇੰਪੋਰਟੈਂਟ ਹੈ ਕਿ ਐਸ ਕਿੱਥੇ ਲੱਗਣਾ ਤੇ ES ਕਿੱਥੇ ਲੱਗਣਾ। ਇਹ ਦੇਖੋ, ਇਹ ਜਿਹੜੇ ਦਿੱਤੇ ਹੈ ਨਾ ES, ਜਿਹੜੇ ਵਰਡ ਦੇ ਵਿੱਚ ਜਿਹੜੀ ਵਰਬ ਹੈ ਉਹਦੇ ਲਾਸਟ ਦੇ ਵਿੱਚ CH ਦਿੱਤਾ ਹੋਏ, SH ਦਿੱਤਾ ਹੋਏ, ਡਬਲ S ਦਿੱਤਾ ਹੋਏ, O ਦਿੱਤਾ ਹੋਏ ਜਾਂ Z ਦਿੱਤਾ ਹੋਏ, ਉੱਥੇ ਤੇ ਅਸੀਂ ਲਗਾਉਣਾ ਵਾ ES। ਜਿਵੇਂ ਸਰਚ ਹੈ ਤੇ ਉੱਥੋਂ ਆ ਜਾਏਗਾ ਸਰਚਿਜ਼। ਸਰਚ ਦੇ ਐਂਡ ਦੇ ਵਿੱਚ ਉਹ ਆ ਜਾਂਦਾ ਨਾ, ਸਰਚਿਜ਼ ਆ ਜਾਏਗਾ ਇੱਥੇ, ਠੀਕ ਹੈ। ES ਲੱਗ ਗਿਆ, ਸਰਚ ਦੇ ਨਾਲ ES ਲੱਗ ਗਿਆ। ਹੁਣ ਕਲੈਸ਼ ਹੈ ਮੰਨ ਲਓ, ਤਾਂ ਕਲੈਸ਼ ਹੈ, ਉਹਦੇ ਨਾਲ ES ਲੱਗ ਗਿਆ। ਡਬਲ S ਇਹਦੇ ਚ ਕਿਸ ਹੈ, ਕਿਸਿਸ ਆ ਗਿਆ। ਗੋ ਹੈ, GO ਗੋ, ਤੇ ਇੱਥੇ ਆ ਗਿਆ ES ਨਾਲ ਲਾ ਕੇ ਗੋਜ਼। ਇੱਥੇ Z ਹੈ ਤੇ ਇੱਥੇ ਕੁਇਜ਼ਿਸ ਆ ਗਿਆ, ਕੁਇਜ਼ ਦੇ ਨਾਲ ES ਲੱਗ ਗਿਆ। ਬਾਕੀ ਸਾਰੇ ਜਿਹੜੇ ਥਰਡ ਪਰਸਨ ਸਿੰਗੂਲਰ ਵਾਲੇ ਆ, ਉਹਨਾਂ ਦੇ ਨਾਲ ਆਣਾ ਮੈਂ S। ਫਿਰ ਉਸ ਤੋਂ ਬਾਅਦ ਸਾਡਾ ਆਣਾ ਮੈਂ ਆਬਜੈਕਟ। ਤੇ ਪਹਿਲੇ ਬਣਾਉਣ ਦਾ ਤਰੀਕਾ ਕੀ ਹੈ? ਸਭ ਤੋਂ ਪਹਿਲੇ ਸਬਜੈਕਟ, ਫਿਰ ਵਰਬ ਦੀ ਫਰਸਟ ਫਾਰਮ, ਫਿਰ ਆ ਗਿਆ ਆਬਜੈਕਟ। ਆਬਜੈਕਟ ਮੀਨਸ ਜਿਹੜੇ ਕੰਮ ਨੂੰ ਕੀਤਾ ਜਾਂਦਾ ਵਾ। ਹੁਣ ਜਿਵੇਂ ਰਮੇਸ਼ ਪਤੰਗ ਉਡਾਉਂਦਾ ਹੈ, ਤਾਂ ਸਭ ਤੋਂ ਪਹਿਲੇ ਸਬਜੈਕਟ ਆ ਗਿਆ, ਹਨਾ? ਰਮੇਸ਼ ਹੈ ਸਾਡਾ ਸਬਜੈਕਟ, ਕੰਮ ਕਰਨ ਵਾਲਾ। ਰਮੇਸ਼ ਪਤੰਗ ਉਡਾਉਣ ਨੂੰ ਕੀ ਕਹਿੰਦੇ? ਫਲਾਈ। ਹੁਣ ਇੱਥੇ ਜਿਹੜੇ ਆਉਂਦੇ ਨਾ, ਕਈ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ 'ਚ ਆਪਾਂ ਜਿੱਥੇ ਫਲਾਈ ਆਉਂਦਾ ਨਾ, ਵਾਈ ਆ ਜਾਂਦਾ। ਜਿਵੇਂ ਇੱਥੇ ਵਾਈ ਹੈ, ਇਹਨੂੰ ਵਾਈ ਨੂੰ ਕੱਟ ਕੇ IES ਲਗਾ ਦਿੰਦੇ ਆ। Ramesh flies the kite. ਪਤੰਗ ਨੂੰ ਕੀ ਕਹਿੰਦੇ ਆ? ਕਾਈਟ, ਹਨਾ? ਤਾਂ ਪਹਿਲੇ ਆ ਗਿਆ ਸਬਜੈਕਟ ਰਮੇਸ਼, ਫਿਰ ਵਰਬ ਦੀ ਫਸਟ ਫਾਰਮ, ਉਹਦੇ ਨਾਲ ES ਲੱਗ ਗਿਆ। ਇਹਦਾ ਜਿੱਥੇ Y ਆਂਦਾ ਉਹਨੂੰ ਕੱਟ ਕੇ IES ਲੱਗ ਜਾਂਦਾ। ਰਮੇਸ਼ ਫਲਾਈਜ਼ ਦਾ, ਫਿਰ ਆ ਜਾਂਦਾ ਸਾਡਾ ਪਤੰਗ ਦੀ ਆ ਨਾ ਆਬਜੈਕਟ ਕਾਈਟ। ਅਸੀਂ ਸਕੂਲ ਜਾਂਦੇ ਹਾਂ, ਤੇ ਇੱਥੇ ਆ ਗਿਆ ਸਾਡਾ ਸਬਜੈਕਟ ਕੀ ਹੈ? ਵੀ। ਫਿਰ ਗੋ। ਇਹ ਕਿਉਂਕਿ ਅਸੀਂ ਕੋਈ ਥਰਡ ਪਰਸਨ ਸਿੰਗੂਲਰ ਤੇ ਹੈ ਨਹੀਂ, ਸਾਡਾ ਸਿੰਪਲ ਵਰਬ ਦੀ ਫਸਟ ਫਾਰਮ ਲੱਗ ਜਾਏਗੀ। We go to school. School ਸਾਡਾ ਹੋ ਗਿਆ ਆਬਜੈਕਟ। ਤਾਂ ਵੀ ਕਿਉਂਕਿ ਸਕੂਲ ਜਾਣਾ, ਜਾਣੇ ਨੂੰ ਆਪਾਂ ਕਹਿੰਦੇ ਆ ਗੋ, ਤਾਂ we go to school, simple. ਤੁਸੀਂ ਫੁੱਟਬਾਲ ਖੇਡਦੇ ਹੋ। ਯੂ, ਤੁਸੀਂ, ਫਿਰ ਵਰਬ ਦੀ ਫਸਟ ਫਾਰਮ ਪਲੇ। ਖੇਲਣ ਨੂੰ ਕੀ ਕਹਿੰਦੇ ਆ? Play. You play football.
ਠੀਕ ਹੈ। ਹੁਣ ਇੱਥੇ ਕੀ ਇੰਪੋਰਟੈਂਟ ਹੈ, ਕਈ ਵਾਰੀ ਸਾਡੇ ਨੈਗੇਟਿਵ ਸੈਂਟੈਂਸ ਹੁੰਦੇ ਨੇ, ਜਿਵੇਂ ਰਮੇਸ਼ ਪਤੰਗ ਨਹੀਂ ਉਡਾਉਂਦਾ ਹੈ, ਤੇ ਨੈਗੇਟਿਵ ਬਣ ਗਿਆ ਨਾ, ਨਾ ਵਾਲਾ। ਅਸੀਂ ਸਕੂਲ ਨਹੀਂ ਜਾਂਦੇ ਹਾਂ। ਤੁਸੀਂ ਫੁੱਟਬਾਲ ਨਹੀਂ ਖੇਡਦੇ ਹੋ। ਤੇ ਐਸੇ ਸੈਂਟੈਂਸਸ ਨੂੰ ਬਣਾਉਣ ਵਾਸਤੇ ਅਸੀਂ ਕੀ ਕਰਨਾ ਵਾ? ਸਭ ਤੋਂ ਪਹਿਲੇ ਸਬਜੈਕਟ ਤੇ ਆਣਾ ਹੀ ਆਣਾ ਵਾ ਨਾ, ਫਿਰ ਇਹਦੇ ਨਾਲ ਆ ਜਾਣਾ ਡਜ਼ ਜਾਂ do not, do ਜਾਂ ਡਜ਼ ਨੋਟ, ਫਿਰ ਵਰਬ ਦੀ ਫਸਟ ਫਾਰਮ, ਫਿਰ ਆਬਜੈਕਟ। ਇੱਥੇ ਐਸ ਜਾਂ ਈਐਸ ਵਾਲਾ ਕੋਈ ਚੱਕਰ ਨਹੀਂ ਰਹਿਣਾ, ਸਿਰਫ ਵਰਬ ਦੀ ਫਸਟ ਫਾਰਮ ਆਣੀ ਹੈ। ਤੇ ਕਿਵੇਂ ਬਣਾਉਣਾ ਮੈਂ? ਸਭ ਤੋਂ ਪਹਿਲੇ ਸਬਜੈਕਟ, ਫਿਰ ਡੂ ਜਾਂ ਡਜ਼, ਫਿਰ ਨੋਟ, ਫਿਰ ਵਰਬ ਦੀ ਫਸਟ ਫਾਰਮ ਤੇ ਫਿਰ ਆ ਜਾਣਾ ਸਾਡਾ ਆਬਜੈਕਟ। ਜਿਵੇਂ ਅੱਛਾ, ਇੱਥੇ ਇੰਪੋਰਟੈਂਟ ਕੀ ਹੈ? ਡਜ਼ ਆਣਾ ਮੈਂ ਥਰਡ ਪਰਸਨ ਸਿੰਗੂਲਰ ਦੇ ਨਾਲ, ਜਿਵੇਂ ਹੀ, ਸ਼ੀ, ਇਟ ਔਰ ਕੋਈ ਨਾਮ ਹੋਏ, ਤੇ ਬਾਕੀ ਸਾਰਿਆਂ ਦੇ ਨਾਲ ਆਣਾ ਡੂ. ਰਮੇਸ਼ ਪਤੰਗ ਨਹੀਂ ਉਡਾਉਂਦਾ ਹੈ। ਰਮੇਸ਼ ਡਜ਼ ਨਾਟ, ਇਹ ਥਰਡ ਪਰਸਨ ਸਿੰਗੂਲਰ ਹੈ ਨਾ, ਫਿਰ ਵਰਬ ਦੀ ਫਸਟ ਫਾਰਮ ਆਣੀ ਹੈ ਫਲਾਈ। ਇਹ ਕੱਟ ਜਾਏਗਾ ਈਐਸ ਜਾਂ ਆਈਐਸ ਜੋ ਵੀ ਹੈਗਾ ਉੱਥੇ, ਈਐਸ ਜਾਂ ਐਸ ਕੋਈ ਵੀ ਨਹੀਂ ਲੱਗਣਾ, ਠੀਕ ਹੈ। Ramesh does not fly the kite, ਇੱਥੇ ਫਲਾਈ ਆ ਜਾਣਾ, ਦਾ ਕਾਈਟ। ਅਸੀਂ ਸਕੂਲ ਨਹੀਂ ਜਾਂਦੇ ਹਾਂ। We do not go to school. ਤੁਸੀਂ ਫੁੱਟਬਾਲ ਨਹੀਂ ਖੇਡਦੇ ਹੋ। You do not play football. ਤੇ ਇਸ ਤਰ੍ਹਾਂ ਸਿੰਪਲੀ do ਜਾਂ ਡਜ਼ ਨਾਟ ਲਗਾ ਕੇ ਵਿੱਚ ਅਸੀਂ ਉਹ ਸੈਂਟੈਂਸ ਨੂੰ ਨੈਗੇਟਿਵ ਬਣਾ ਸਕਦੇ ਹਾਂ। ਤੇ ਹੁਣ ਅਸੀਂ ਗੱਲ ਕਰਾਂਗੇ ਇੰਟਰੋਗੇਟਿਵ ਸੈਂਟੈਂਸਿਸ ਦੀ। ਦੇਖੋ, ਇੰਟਰੋਗੇਟਿਵ ਸੈਂਟੈਂਸਿਸ ਜਿਹੜੇ ਹੁੰਦੇ ਨੇ, ਉਹ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਤੇ ਹੈ ਉਹ ਵਾਲੇ ਜਿਨ੍ਹਾਂ ਦਾ ਕੋਈ ਕੁਐਸਚਨ ਪੁੱਛਿਆ ਜਾਂਦਾ, ਉਹਦਾ ਹਾਂ ਜਾਂ ਨਾ ਦੇ ਵਿੱਚ ਜਵਾਬ ਹੁੰਦਾ। ਜਿਵੇਂ ਇਹ ਹੈਗਾ ਸੀ, ਰਮੇਸ਼ ਪਤੰਗ ਉਡਾਉਂਦਾ ਹੈ, ਤੇ ਅਸੀਂ ਅਗਰ ਲਿਖੀਏ ਕੀ ਰਮੇਸ਼ ਪਤੰਗ ਉਡਾਉਂਦਾ ਹੈ, ਤਾਂ ਇਹ ਸਾਡਾ ਕੀ ਬਣ ਗਿਆ? ਇੰਟਰੋਗੇਟਿਵ। ਕੀ ਅਸੀਂ ਸਕੂਲ ਜਾਂਦੇ ਹਾਂ?
ਇਹ ਵੀ ਸਾਡਾ ਇੰਟਰੋਗੇਟਿਵ ਹੋ ਗਿਆ। ਇੰਟਰੋਗੇਟਿਵ 'ਚ ਕੁਐਸਚਨ ਵਾਲਾ ਮਾਰਕ ਪਾਉਂਦੇ ਆ। ਕੀ ਤੁਸੀਂ ਫੁੱਟਬਾਲ ਖੇਡਦੇ ਹੋ? ਇਹ ਸਾਰੇ ਉਹ ਨੇ ਨਾ ਜਿਨ੍ਹਾਂ ਦਾ ਹਾਂ ਜਾਂ ਨਾ ਦੇ ਵਿੱਚ ਜਵਾਬ ਹੋ ਸਕਦਾ ਹੈ। ਇੱਕ ਉਹ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹ ਆ ਸਕਦਾ ਹੈ, ਜਿਵੇਂ ਰਮੇਸ਼ ਪਤੰਗ ਉਡਾਉਂਦਾ ਹੈ, ਰਮੇਸ਼ ਪਤੰਗ ਕਿਉਂ ਉਡਾਉਂਦਾ ਹੈ, ਹਨਾ? ਅਸੀਂ ਸਕੂਲ ਕਿਉਂ ਜਾਂਦੇ ਹਾਂ? ਤੁਸੀਂ ਫੁੱਟਬਾਲ ਕਿਉਂ ਖੇਡਦੇ ਹੋ? ਤੁਸੀਂ ਕੀ ਖੇਡਦੇ ਹੋ? ਇਹ ਵੀ ਹੋ ਸਕਦਾ ਵਾ। ਤਾਂ ਉਹਨਾਂ ਦੇ ਵਿੱਚ ਉਹ ਜਿਹੜੇ ਜ਼ਿਆਦਾਤਰ ਉਹਨਾਂ ਨਾਲ ਯੂਜ਼ ਹੁੰਦਾ ਵਾ, ਜਿਵੇਂ WH ਸ਼ੁਰੂ ਚ ਆਉਂਦਾ, ਜਿਵੇਂ ਵਾਟ, ਵਾਈ, ਤੁਸੀਂ ਕਿੱਥੇ ਜਾਂਦੇ ਹੋ, ਵੇਅਰ, ਤੁਸੀਂ ਕਦੋਂ ਇਹ ਕੀਤਾ ਸੀ, ਵੈਨ। ਇੱਕ ਤੇ ਉਹ ਤਰ੍ਹਾਂ ਦੇ ਹੋ ਗਏ। ਹੁਣ ਆਪਾਂ ਦੋਨਾਂ ਦਾ ਕਿਸ ਤਰ੍ਹਾਂ ਬਣਾ ਕੇ ਦੇਖਦੇ ਆ। ਹੁਣ ਜਿਵੇਂ ਇਹ ਵਾਲੇ ਹੈਗੇ ਆ, ਪਹਿਲੇ ਸਾਡਾ ਸਿੰਪਲ ਸੈਂਟੈਂਸ ਕੀ ਸੀ? ਰਮੇਸ਼ ਪਤੰਗ ਉਡਾਉਂਦਾ ਹੈ। ਅਸੀਂ ਇੱਥੇ ਕੀ ਲਗਾ ਦਿੱਤਾ ਨਾਲ ਤੇ ਸਾਡਾ ਬਣ ਗਿਆ ਇੰਟਰੋਗੇਟਿਵ, ਮਤਲਬ ਪ੍ਰਸ਼ਨ ਵਾਲਾ। ਇਹਨਾਂ ਨੂੰ ਬਣਾਉਣ ਵਾਸਤੇ ਅਸੀਂ ਸਭ ਤੋਂ ਪਹਿਲੇ ਲਗਾਉਣਾ ਵੈ ਡੂ ਜਾਂ ਡਜ਼। ਜਿਵੇਂ ਆਪਾਂ ਪਹਿਲੇ ਵੀ ਜ਼ਿਕਰ ਕੀਤਾ, ਡਜ਼ ਲਗਾਉਣਾ ਥਰਡ ਪਰਸਨ ਸਿੰਗੂਲਰ ਦੇ ਨਾਲ, ਬਾਕੀ ਸਾਰਿਆਂ ਦੇ ਨਾਲ ਲਗਾਉਣਾ ਹੈ ਡੂ। ਕੀ ਰਮੇਸ਼ ਪਤੰਗ ਉਡਾਉਂਦਾ ਹੈ? ਤੇ ਹੁਣ ਇੱਥੇ ਸਭ ਤੋਂ ਪਹਿਲੇ ਕੀ ਆ ਜਾਣਾ? ਬਾਕੀ ਸੈਂਟੈਂਸ ਸੇਮ ਰਿਹਾ, ਇਹ ਸ਼ੁਰੂ ਚ ਲਾਤਾ ਡੂ ਜਾਂ ਡਜ਼। ਤੇ ਸਭ ਤੋਂ ਪਹਿਲੇ ਕੀ ਆ ਜਾਏਗਾ? ਰਮੇਸ਼ ਥਰਡ ਪਰਸਨ ਸਿੰਗੂਲਰ ਹੈ, ਡਜ਼ ਰਮੇਸ਼ ਫਲਾਈ ਦਾ ਕਾਈਟ? ਪਹਿਲੇ ਆ ਗਿਆ ਡੂ ਜਾਂ ਡਜ਼, ਫਿਰ ਰਮੇਸ਼ ਸਬਜੈਕਟ ਆ ਗਿਆ, ਫਿਰ ਵਰਬ ਆ ਗਈ ਉਡਾਨ ਦੀ ਫਲਾਈ, ਫਿਰ ਆ ਗਿਆ ਆਬਜੈਕਟ ਕਾਈਟ। ਹੁਣ ਇੱਥੇ ਇੰਪੋਰਟੈਂਟ ਚੀਜ਼ ਕੀ ਹੈ ਕਿ ਜਦੋਂ ਵੀ ਇਹੋ ਜਿਹੇ ਇੰਟਰੋਗੇਟਿਵ ਸੈਂਟੈਂਸ ਹੁੰਦੇ ਆ ਜਾਂ negative ਸੈਂਟੈਂਸ ਹੁੰਦੇ ਆ, ਉੱਥੇ ਆਪਾਂ ਸਿਰਫ ਵਰਬ ਦੀ ਫਰਸਟ ਫਾਰਮ ਲਗਾਉਣੀ ਹੈ। ਪਹਿਲੇ ਤੁਸੀਂ ਦੇਖਿਆ ਸੀ ਆਪਾਂ ਲਗਾਇਆ ਸੀ ਫਲਾਈਜ਼, ਉਹ ਨਹੀਂ ਲਗਾਉਣਾ, ਆਪਾਂ ਸਿੰਪਲ ਲਗਾਉਣਾ ਫਲਾਈ, ਐਸ ਜਾਂ ਈਐਸ ਨਾਲ ਨਹੀਂ ਲਗਾਉਣਾ, ਨਾ ਇੰਟਰੋਗੇਟਿਵ 'ਚ ਲਗਾਉਣਾ, ਨਾ negative 'ਚ ਲਗਾਉਣਾ। ਹੁਣ ਦੂਸਰਾ ਦੇਖੋ, ਕੀ ਅਸੀਂ ਸਕੂਲ ਜਾਂਦੇ ਹਾਂ? ਤੇ ਅਸੀਂ ਕਿਉਂਕਿ ਇਹ ਥਰਡ ਪਰਸਨ ਸਿੰਗੂਲਰ ਨਹੀਂ ਹੈਗਾ, ਇੱਥੇ ਆ ਜਾਏਗਾ do. Do we go to school? ਠੀਕ ਹੈ। ਪਹਿਲੇ ਸਾਡਾ ਕੀ ਆਇਆ ਸੀ? We go to school. ਜਦੋਂ ਪਿਛਲੇ ਆਪਾਂ ਦੇਖਿਆ ਸੀਗਾ, ਅਸੀਂ ਸਕੂਲ ਜਾਂਦੇ ਆ, we go to school. ਤੇ ਇੱਥੇ ਆ ਗਿਆ do we go to school, ਸਿਰਫ ਡੂ ਲਗਾਤਾ। ਇੱਥੇ ਵੀ ਸੀਗਾ Ramesh flies the kite, ਇੱਥੇ ਰਮੇਸ਼ ਫਲਾਈ ਦਾ ਕਾਈਟ ਕਰਕੇ ਇੱਥੇ ਆ ਗਿਆ ਡਜ਼। ਕੀ ਤੁਸੀਂ, ਪਹਿਲੇ ਆਪਾਂ ਬਣਾਉਂਦੇ ਆ ਤੁਸੀਂ ਫੁੱਟਬਾਲ ਖੇਡਦੇ ਹੋ, you play, ਜਿਵੇਂ ਪਹਿਲੇ ਵੀ ਅਸੀਂ ਬਣਾਇਆ you play football, ਹਨਾ?
ਕੀ ਤੁਸੀਂ ਫੁੱਟਬਾਲ ਖੇਡਦੇ ਹੋ? Do you play football? ਬਾਕੀ ਸੇਮ ਰਿਹਾ, ਸ਼ੁਰੂ ਚ ਆ ਗਿਆ ਡਜ਼ ਜਾਂ ਡੂ, ਔਰ ਇੱਥੇ ਥਰਡ ਪਰਸਨ ਸਿੰਗੂਲਰ ਵੀ ਹੋਏ ਤੇ ਸਿਰਫ ਵਰਬ ਦੀ ਫਸਟ ਫਾਰਮ ਆਣੀ ਹੈ, ਐਸ ਜਾਂ ਈਐਸ ਨਹੀਂ ਲਗਾਉਣਾ। ਹੁਣ ਇਹ ਤੇ ਹੈਗੇ ਸੀ ਸਾਡੇ ਉਹ ਵਾਲੇ ਜਿਨ੍ਹਾਂ ਦਾ ਹਾਂ ਜਾਂ ਨਾ ਚ ਜਵਾਬ ਹੁੰਦਾ ਹੈ। ਹੁਣ ਜਿੱਥੇ ਕਈ ਵਾਰੀ ਆ ਜੇ, ਜਿਵੇਂ ਰਮੇਸ਼ ਪਤੰਗ ਕਿਉਂ ਉਡਾਉਂਦਾ ਹੈ? ਰਮੇਸ਼ ਪਤੰਗ ਕਿਉਂ ਉਡਾਉਂਦਾ ਹੈ? ਤੋ ਇੱਥੇ ਸਿੰਪਲੀ ਆ ਜਾਣਾ ਨਾਲ why। Why does Ramesh fly the kite? ਬਾਕੀ ਸਾਰਾ ਸੇਮ ਰਹਿਣਾ ਇੰਟਰੋਗੇਟਿਵ ਵਾਲਾ, ਨਾਲ ਵਾਈ ਆ ਜਾਣਾ, ਬਸ ਸਮਝਾਉਣ ਵਾਸਤੇ ਦੱਸਿਆ ਹੋਇਆ। ਹੁਣ ਆਪਾਂ ਇੱਕ negative, ਕਈ ਵਾਰੀ ਇਹੋ ਜਿਹੇ ਵੀ ਹੁੰਦੇ ਆ ਜਿਹੜੇ negative ਵੀ ਹੁੰਦੇ ਨਾਲ ਤੇ interrogative ਵੀ ਹੁੰਦੇ। ਜਿਵੇਂ ਕੀ ਤੁਸੀਂ ਫੁੱਟਬਾਲ ਖੇਡਦੇ ਹੋ? ਇਹ ਸੈਂਟੈਂਸ ਆਪਾਂ ਲਈਏ। ਕੀ ਤੁਸੀਂ ਫੁੱਟਬਾਲ ਨਹੀਂ ਖੇਡਦੇ ਹੋ? ਹੁਣ ਇਹਦੇ 'ਚ ਪ੍ਰਸ਼ਨ ਵੀ ਆ ਗਿਆ ਤੇ ਨਾ ਵੀ ਆ ਗਿਆ। ਹੁਣ ਇਹਨਾਂ 'ਚ ਕੀ ਕਰਨਾ? Do you subject ਦੇ ਬਾਅਦ ਆਪਾਂ ਨੋਟ ਲਗਾ ਦੇਣਾ ਤੇ ਸਾਡਾ ਇੰਟਰੋਗੇਟਿਵ ਤੇ negative ਬਣ ਗਿਆ। ਕੀ ਤੁਸੀਂ ਫੁੱਟਬਾਲ ਨਹੀਂ ਖੇਡਦੇ ਹੋ? Do you not play the football? ਤੇ ਇਸ ਤਰ੍ਹਾਂ ਅਸੀਂ ਜਿਹੜਾ ਵਾ ਬਣਾਉਂਦੇ ਹਾਂ ਆਪਣਾ ਇੰਟਰੋਗੇਟਿਵ sentences ਤੇ ਜਿਹੜੇ interrogative ਔਰ negative sentences ਵੀ ਬਣਾਉਂਦੇ। ਦੋਸਤੋ, ਅਸੀਂ ਕੰਪਲੀਟ ਜਿਹੜਾ ਵਾ ਪ੍ਰੈਜ਼ੈਂਟ ਇੰਡੈਫੀਨਿਟ ਦੇ ਬਾਰੇ ਗੱਲ ਕੀਤੀ ਹੈ। ਅਸੀਂ ਇਹਦੇ ਸਾਰੇ ਆਸਪੈਕਟਸ ਕਵਰ ਕੀਤੇ ਹੈ, affirmative ਵੀ, negative ਵੀ, interrogative ਵੀ, interrogative negative ਵੀ ਕੀਤੇ ਹੈ। ਤੇ ਮੈਨੂੰ ਪੂਰੀ ਉਮੀਦ ਹੈ ਕਿ ਹੁਣ ਜਦੋਂ ਵੀ ਤੁਸੀਂ ਕੋਈ ਪ੍ਰੈਜ਼ੈਂਟ ਇੰਡੈਫੀਨਿਟ ਦਾ ਕੋਈ ਵੀ ਸੈਂਟੈਂਸ ਬਣਾਓਗੇ, ਤੁਹਾਡਾ ਕਦੀ ਗਲਤ ਨਹੀਂ ਹੋਏਗਾ। ਤੇ ਜੇ ਵੀਡੀਓ ਪਸੰਦ ਆਈ ਹੋਏ ਤਾਂ please like, subscribe, share and comment. Thank you very much. ਤੇ ਅਗਲੀ ਪਾਰਟ ਦੇ ਵਿੱਚ ਅਸੀਂ ਕੋਈ ਨਵਾਂ ਸੈਂਟੈਂਸ ਜਿਹੜਾ ਸਾਡਾ ਪ੍ਰੈਜ਼ੈਂਟ ਕੰਟੀਨਿਊਸ tense ਲੈ ਕੇ ਆਵਾਂਗੇ। Stay tuned.